ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਤੰਦਰੁਸਤੀ ਬਖਸ਼ੇ, ਸਹੀ ਸਲਾਮਤ ਰਹੋ ਤੁਸੀਂ। ਆਹ ਦੇਖੋ ਜੀ, ਅੱਜ ਅਸੀਂ ਕਰਨੀ ਹੈ ਹਰਿਆਈ ਵਿਹੜੇ ਦੇ ਵਿੱਚ ਸਾਡੇ। ਕਈ ਤਾਂ ਕਾਈ ਕਹਿੰਦੇ ਨੇ ਇਹਨੂੰ, ਅਸੀਂ ਤਾਂ ਹਰਿਆਈ ਓ ਕਹਿੰਦੇ ਪੰਜਾਬੀ ਵਿੱਚ। ਇਹਨੂੰ ਕਰਨਾ ਸਾਫ਼। ਦੇਖੋ ਕਿਵੇਂ ਹੋ ਗਈ ਇਹ, ਕਿਉਂਕਿ ਮੀਂਹ ਆ ਲਗਾਤਾਰ 3-4 ਦਿਨ ਲਗਾਤਾਰ ਤੋਂ ਹੀ ਪੈ ਰਹੇ। ਹੁਣ ਇਹਦੇ ਲਈ ਆਪਾਂ ਨੇ ਇਹਨੂੰ ਸਾਫ਼ ਕਰਨੇ ਲਈ ਆਪਣੇ ਕੋਲ ਕੈਮੀਕਲ ਆ ਜਿਹੜਾ ਉਹ ਆਇਆ ਏ ਕਲੀ, ਜਿਹਨੂੰ ਪੰਜਾਬੀ ਵਿੱਚ ਤਾਂ ਕਲੀ ਕਹਿੰਦੇ ਆ, ਵੈਸੇ ਚੂਨਾ ਕਹਿੰਦੇ ਆ। ਹੁਣ ਆਪਾਂ ਉਹਦੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਵਿਹੜੇ ਦੀ। ਆ ਦੇਖੋ ਕਿੰਨਾ ਕਾਲਾ ਨਾ, ਹੁਣ ਤੋਂ ਬਾਅਦ ਦਾ ਦੇਖਿਓ ਦ੍ਰਿਸ਼ ਤੇ ਇਹ ਪਹਿਲਾਂ ਦਾ ਦੇਖਿਓ। ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਸਾਫ਼ ਕਰਕੇ। ਆਹ ਦੇਖੋ ਜੀ, ਅੱਜ ਲਿਆਂਦੀ ਹੈ ਇਹ ਕਲੀ। ਅਸੀਂ ਇਹ ਲਿਆਂਦੀ ਹੋਈ ਚੌਥੇ ਪੰਜਵੇਂ ਦੀ, ਪਰ ਕਰਨਾ ਅਸੀਂ ਅੱਜ ਲੱਗੇ ਆ ਇਹ ਕੰਮ। ਹੁਣ ਕੈਮੀਕਲ ਨਾਲ ਤੁਹਾਨੂੰ ਦਿਖਾਉਣੇ ਸਾਫ਼ ਕਰਕੇ। ਅਸੀਂ ਸਾਰੇ ਘਰ ਦੇ ਲੱਗ ਗਏ ਹੁਣ ਇਹਨੂੰ ਵਿਹੜੇ ਨੂੰ ਸਾਫ਼ ਕਰਨ ਲਈ। ਠੀਕ ਹੈ, ਠੀਕ ਹੈ, ਓਕੇ। ਥੱਲੇ ਨੂੰ ਕਰੋ, ਇਹਨੇ ਖੰਡਾਉ ਨਾ, ਉੱਪਰ ਨੂੰ, ਥੱਲੇ ਨੀਚੇ ਨੂੰ ਥੋੜ੍ਹਾ ਜਿਹਾ। ਹੁਣ ਇਹ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਸਾਫ਼ ਕਰਕੇ, ਦੇਖਿਓ, ਇਹ ਤਾਂ ਇੱਕ ਜਾਦੂਈ ਤਰੀਕਾ ਹੈ ਤਕਰੀਬਨ। ਆਹ ਦੇਖੋ, ਕਲੀ ਨੇ ਥੋੜ੍ਹਾ ਥੋੜ੍ਹਾ ਆਪਣਾ ਰੰਗ ਵੀ ਦਿਖਾਉਣ ਲੱਗ ਗਈ, ਗ੍ਰੀਨ ਗ੍ਰੀਨ ਹੋਣ ਲੱਗ ਜਾਂਦਾ। ਉਸੇ ਟਾਈਮ ਇਹਨੂੰ ਸਾਫ਼ ਕਰਨ ਲੱਗ ਜਾਂਦੀ, ਜਿਹੜੀ ਇਹ ਹਰਿਆਈ ਜੀ ਆ ਨਾ, ਕਾਈ ਜੀ। ਆਹ ਦੇਖੋ, ਮੀਂਹ ਨੇ ਇੰਨਾ ਜ਼ਿਆਦਾ ਖਰਾਬ ਕਰਿਆ ਪਿਆ, ਬਹੁਤ ਜ਼ਿਆਦਾ। ਹੁਣ ਇਹਨੂੰ ਇੱਕਦਮ ਚਕਾਚਕ ਚਮਕਾਉਣਾ ਹੈ। ਇਹਨੂੰ ਲਗਾਉਣ ਤੋਂ ਬਾਅਦ ਤਕਰੀਬਨ 15-20 ਮਿੰਟ ਜ਼ਰੂਰ ਰੱਖਣੀ ਹੈ ਇਹ। ਰਗੜਨ ਤੋਂ ਬਾਅਦ, ਰਗੜਨਾ ਵੀ ਇੰਨਾ ਨਹੀਂ, ਬਸ ਠੀਕ ਨਾਰਮਲ ਜਿਹਾ ਰਗੜੋ, ਫਿਰ ਇਸੇ ਤਰ੍ਹਾਂ ਉਤਰ ਜੂਗੀ। ਸਾਰੇ ਕਿਤੇ ਐਦਾਂ ਫੈਲਾ ਲਈ ਅਸੀਂ ਨੇ। ਆਹ ਦੇਖੋ, ਵਿੱਚ ਵਿੱਚ ਤਾਂ ਉਤਰਨ ਵੀ ਲੱਗ ਗਈ, ਆਪਣਾ ਰੰਗ ਦਿਖਾਉਣ ਲੱਗ ਗਈ ਇਹ। ਦੇਖੋ। ਇਹਨੂੰ ਲਾਹੁਣ ਲਈ ਤੁਸੀਂ ਪੁਰਾਣੇ ਕੱਪੜੇ ਪਾ ਲਿਓ, ਨਹੀਂ ਤਾਂ ਕੱਪੜੇ ਵੀ ਖਰਾਬ ਹੋਣਗੇ, ਕਿਉਂਕਿ ਬਾਰਿਸ਼ ਵੀ ਉੱਪਰੋਂ ਪੈ ਰਹੀ ਹੈ। ਦੇਖੋ ਲਗਾਤਾਰ, ਤੁਹਾਨੂੰ ਬਾਰਿਸ਼ ਦਿਖਾਉਣੀ ਆ, ਲਗਾਤਾਰ ਪੈ ਰਹੀ ਹੈ। ਦੇਖੋ।
ਕੱਪੜੇ ਪਾ ਲਈਏ, ਫੇਰ ਨਹੀਂ ਲਹੂਗੀ?
ਨਵੇਂ ਕੱਪੜੇ ਖਰਾਬ ਹੋਣਗੇ, ਲਹਿ ਜ਼ਰੂਰ ਜਾਊਗੀ ਜੀ ਕਲੀ। ਆਹ ਦੇਖੋ, ਬਾਰਿਸ਼ ਹੋ ਰਹੀ ਹੈ ਨਾ, ਬਾਰਿਸ਼ ਦੇ ਵਿੱਚ ਕੰਮ ਕਰ ਰਹੇ ਹਾਂ। ਦੇਖੋ, ਅੱਜ ਸਾਡੇ ਭੰਗੂ ਸਾਹਿਬ ਲੱਗੇ ਨੇ, ਦੇਖੋ, ਵਿਹੜੇ ਨੂੰ ਸਾਫ਼ ਕਰਨ।
ਪੰਪ, ਪੰਪ।
ਕਹਿੰਦੇ ਜੀ ਪੰਪ ਦਿੰਨੀ ਆ, ਮੈਂ ਤਾਂ ਕਰੂੰਗੀ ਸਾਫ਼। ਦੇਖੋ ਜੀ, ਮੇਰਾ ਬੇਟਾ ਮੈਨੂੰ ਲੈ ਚੇਅਰ, ਕਹਿੰਦਾ ਵੀਡੀਓ ਬਣਾ ਲੈ।
ਮੇਰੀ ਚੱਪਲ ਕੱਢ ਦੇ
ਵੈਨ ਆ ਗਈ ਤੇਰੀ ਓਏ, ਚੱਲ।
ਆਹ ਦੇਖੋ।
ਉਹਨਾਂ ਨੂੰ ਦੱਸ ਗਿਆ ਵੀ ਮੈਂ ਆ ਗਿਆ।
ਸਾਈਡਾਂ ਤੇ ਵੀ ਫੇਰ ਦੋ ਹੀ ਆਏ ਨੂੰ। ਪਹਿਲਾਂ ਹੀ ਦੋ ਕੁ ਦਿਨ ਦੀ ਧੁੱਪ ਨਿਕਲੀ ਸੀ, ਉਹਨੇ ਤਾਂ ਬਹੁਤ ਵਧੀਆ ਸਾਫ਼ ਕਰਤਾ ਤਾ, ਸਿਰਫ ਇੱਧਰ ਇੱਧਰ ਰਹਿ ਗਈ ਤੀ। ਦੇਖੋ, ਮੈਂ ਤੁਹਾਨੂੰ ਦਿਖਾਈ ਉਹ ਹੈ, ਜਦ ਕਿ ਪਰਸੋਂ ਦੀ ਵੀਡੀਓ ਦੇ ਵਿੱਚ। ਆਹ ਤਾਂ ਲਗਾਤਾਰ ਹੁਣ 3 ਦਿਨ ਮੀਂਹ ਪੈਣ ਕਰਕੇ ਬਹੁਤ ਜ਼ਿਆਦਾ ਹਰਿਆਈ ਨੇ ਇੰਨਾ ਬੁਰਾ ਹਾਲ ਕੀਤਾ ਪਿਆ। ਬਸ ਪੁੱਛੋ ਹੀ ਨਾ ਕੁਛ, ਅਸੀਂ ਤੁਹਾਨੂੰ ਦੱਸੇ ਰਹੇ ਵੀ ਇੰਨਾ ਬੁਰਾ ਹਾਲ ਕੀਤਾ ਪਿਆ। ਇਸੇ ਤਰ੍ਹਾਂ ਤੁਸੀਂ ਕਲੀ ਨੂੰ ਫੈਲਾ ਦਿਓ ਸਾਰੇ ਕਿਤੇ ਵਿਹੜੇ ਦੇ ਵਿੱਚ। ਚੂਨਾ ਵੀ ਕਹਿ ਸਕਦੇ, ਚੂਨਾ ਵੀ ਕਹਿੰਦੇ ਜੀ ਕਈ। ਅਸੀਂ ਤਾਂ ਪੰਜਾਬੀਆਂ ਦੀ ਸਿੱਧੀ ਜਿਹੀ ਗੱਲ ਆ, ਕਲੀ ਜਿਹੜੀ ਪਹਿਲਾਂ ਕੰਧਾਂ ਪਰ ਕਰਦੇ ਹੁੰਦੇ ਸੀ, ਹੁਣ ਤਾਂ ਪੇਂਟ ਕਰਨ ਲੱਗ ਗਏ। ਬਹੁਤ ਸਾਲ ਪਹਿਲਾਂ ਇਹਨੂੰ ਕੰਧਾਂ ਪਰ ਕਰੀ ਜਾਂਦੀ ਹੁੰਦੀ ਸੀ, ਹੁਣ ਤਾਂ ਇਹਨੂੰ ਅਸੀਂ ਧਰਤੀ 'ਤੇ ਕਰਨ ਲੱਗੇ ਹੋਏ ਹਾਂ। ਦੇਖੋ ਭੰਗੂ ਸਾਹਿਬ ਕਿੰਨੇ ਸੋਹਣੇ ਲੱਗਦੇ ਆ ਸਾਫ਼ ਕਰਦੇ। ਹੁਣ ਤਾਂ ਤਿਲਕਣ ਵੀ ਇੰਨੀ ਜ਼ਿਆਦਾ ਹੋ ਗਈ ਸੀ, ਪੈਰ ਵੀ ਫਿਸਲਦਾ ਸੀਗਾ ਜਦੋਂ ਇਹਦੇ ਪਰੋਂ ਲੰਘਦੇ ਸੀ ਵਿਹੜੇ ਤੇ। ਹਰਿਆਈ ਜਿਹੀ ਜਿੱਥੇ ਆਉਂਦੀ ਸੀ, ਉੱਥੇ ਪੈਰ ਫਿਸਲਣ ਦਾ ਡਰ ਬਹੁਤ ਸੀਗਾ। ਹੁਣ ਸਾਨੂੰ ਬੇਬਸੀ ਹੋ ਗਈ, ਸਾਡਾ ਮੀਂਹ ਪੈਂਦੇ ਦੇ ਵਿੱਚ ਅਸੀਂ ਕਰਨ ਲੱਗੇ। ਦੇਖੋ ਮੀਂਹ ਕਿੰਨਾ ਪੈਂਦਾ। ਆਹ ਦੇਖੋ ਜੀ, ਮੀਂਹ ਪੈਂਦੇ ਵਿੱਚ ਮਿਹਨਤ ਤਾਂ ਬਹੁਤ ਆ, ਇਹੋ ਜਿਹੀ ਗੱਲ ਨਹੀਂ, ਮੀਂਹ ਪੈਂਦੇ ਦੇ ਵਿੱਚ ਕਰ ਰਹੀ ਹਾਂ। ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ, ਲਗਾਤਾਰ 3-4 ਦਿਨ ਹੋ ਗਏ ਮੀਂਹ ਪੈਂਦੇ ਨੂੰ। ਇੱਕ ਵਾਰ ਤਾਂ ਪਹਿਲਾਂ ਪੋਲਾ ਪੋਲਾ ਜਿਹਾ ਫੇਰ ਲਓ, ਦੂਸਰੀ ਵਾਰ ਫੇਰ ਦੁਬਾਰਾ ਦੇਖ ਲਿਓ। ਅੱਵਲ ਤਾਂ ਸਾਫ਼ ਹੋ ਗਈ, ਦੇਖੋ, ਦੇਖੋ ਜੀ, ਆਹ ਲੱਗਦਾ ਬਿਲਕੁਲ ਸਾਫ਼ ਹੋ ਗਈ, ਉਫਲੀ ਜਿਹੀ ਪਈ ਆ, ਦਿਖਦੀ ਆ ਨਾ ਤੁਹਾਨੂੰ ਉਫਲੀ ਜਿਹੀ? ਕੈਮੀਕਲ ਆਪਣਾ ਰਿਐਕਸ਼ਨ ਕਰਨ ਲੱਗਿਆ ਹੋਇਆ, ਜਿਹੜੀ ਕਲੀ ਆ ਨਾ, ਚੂਨਾ।
ਉਹਦੇ ਨਾਲ ਇਹ ਹਰਿਆਈ ਜੀ ਉੱਪੜਨ ਲੱਗ ਗਈ। ਇਹ ਬਹੁਤ ਸਾਰੇ ਲੋਕਾਂ ਦੇ ਇਹ ਟੂਟੀਆਂ ਕੋਲ ਲੱਗ ਜਾਂਦੀ ਹੈ ਹਰਿਆਈ ਜੀ, ਟੂਟੀਆਂ ਕੋਲੋਂ ਤੁਸੀਂ ਸਾਫ਼ ਕਰ ਸਕਦੇ ਆ, ਹਨਾ, ਬਾਥਰੂਮਾਂ ਕੋਲ ਲੱਗ ਜਾਂਦੀ ਹੈ, ਉਹ ਵੀ ਤੁਸੀਂ ਸਾਫ਼ ਕਰ ਸਕਦੇ ਆ। ਆਹ ਦੇਖੋ ਜੀ, ਭੰਗੂ ਸਾਹਿਬ ਨੇ ਤਾਂ ਅੱਜ ਸਾਡੇ ਬਹੁਤ ਹੀ ਵਧੀਆ ਕੰਮ ਕੀਤਾ ਅੱਜ ਤਾਂ, ਇੰਨਾ ਜ਼ਿਆਦਾ ਸਾਨੂੰ ਤਾਂ ਫਾਇਦਾ ਹੋਣਾ ਇਹਦਾ।
ਪੰਪ ਰੱਖ ਦੇ, ਆ ਕੇ ਲੱਗ ਜਾ ਨਾਲ।
ਦੇਖੋ ਜੀ, ਮੇਰੀ ਅੱਜ ਅੱਖ ਦੇ ਵਿੱਚ ਹੋ ਗਏ ਜ਼ਖਮ। ਮੈਂ ਦੋ ਵਾਰ ਦਵਾਈ ਲੈ ਕੇ ਆਈ ਹਾਂ ਸਵੇਰ ਦੀ। ਪਤਾ ਨਹੀਂ ਕੀ ਹੋ ਗਿਆ ਅੱਖ ਦੇ ਵਿੱਚ, ਸਾਰੀ ਰੈੱਡ ਰੈੱਡ ਜਿੱਦਾਂ ਨਾ ਬਲੱਡ ਜਾਂਦਾ ਨਹੀਂ ਉਹ ਆਇਆ ਵਾ ਹੁੰਦਾ, ਸਾਰੀ ਅੱਖ ਇੱਦਾਂ ਹੋਈ ਪਈ ਆ। ਨਹੀਂ, ਇਹ ਸਾਰਾ ਕੰਮ ਅਸੀਂ ਰਲ ਕੇ ਦੋਨਾਂ ਨੇ ਕਰਨਾ ਤਾਂ, ਜਿਹੜੇ ਵਿਚਾਰੇ ਇਕੱਲੇ ਹੀ ਲੱਗੇ ਹੋਏ ਨੇ।
ਮੈਨੂੰ ਸਾਰਾ ਪਤਾ ਕੀ ਹੈ। ਕੀ? ਸਾਰਾ ਪਤਾ ਮੈਨੂੰ ਕਿਆ ਕਿਆ ਹੈ।
ਇੱਕ ਗਲੀ ਦੀ ਇਹ ਪੂਰੀ ਥੈਲੀ ਲਿਆਂਦੀ ਸੀਗੀ, ਜਿਹੜਾ ਥੈਲੀ ਜੀ ਮਿਲਦੀ ਹੁੰਦੀ ਆ। ਆਹ ਦੇਖੋ ਪਈ, ਇਹ ਮੈਂ ਤੁਹਾਨੂੰ ਦਿਖਾਉਣੀ ਆ। ਇਹ ਆਹ ਦੇਖੋ ਜੀ, ਇਹ ਪੂਰੀ ਦੀ ਪੂਰੀ ਲੱਗ ਗਈ, ਕਿਉਂਕਿ ਸਾਡੇ ਵਿਹੜੇ ਦੇ ਵਿੱਚ ਕਾਫੀ ਜ਼ਿਆਦਾ ਖਰਾਬ ਹੋਇਆ ਪਿਆ ਸੀਗਾ। ਉਹ ਥੋੜ੍ਹਾ ਇੱਕ ਹਾਲੇ ਥੋੜ੍ਹੀ ਜਿਹੀ ਹੋਰ ਵੀ ਆਊਗੀ, ਮਤਲਬ ਆਹ ਲੱਗ ਕੇ ਵੀ। ਆਹ ਦੇਖੋ, ਇੱਕ ਚੂਨੇ ਦੀ ਇੱਕ ਥੈਲੀ ਹੋਰ ਲੱਗ ਜਾਣੀ ਆ ਹਾਲੇ। ਹੁਣ ਉਹ ਤਾਂ ਹੁਣ ਅਸੀਂ ਮੀਂਹ ਕਣੀ 'ਚ ਹੁਣ ਲਿਆਉਣ ਤੇ ਰਹੇ, ਜਿੰਨਾ ਕੁ ਵੀ ਤੁਹਾਨੂੰ ਧੋਵਾਂਗੇ, ਉਨਾ ਕੁ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮੀਂਹ ਬਹੁਤ ਪੈ ਰਿਹਾ। ਸਵੇਰ ਦੇ ਵਿਚਾਰੇ ਮੈਨੂੰ ਦੋ ਵਾਰ ਦਵਾਈ ਦਵਾ ਕੇ ਲਿਆਏ ਅੱਖ ਤੋਂ। ਅਸੀਂ ਸਵੇਰ ਦੇ ਹੀ ਬਸ ਰਸਤਿਆਂ ਦੇ ਵਿੱਚ ਇੱਦਾਂ ਹੀ ਫਿਰ ਰਹੇ ਹਾਂ ਦਵਾਈਆਂ ਲੈਂਦੇ। ਅੱਖ ਤਾਂ ਇੰਨੀ ਜ਼ਿਆਦਾ ਲਾਲ ਹੋ ਗਈ ਮੇਰੀ, ਜਿੱਦਾਂ ਬਲੱਡ ਜਿਹਾ ਨਿਕਲਿਆ ਹੁੰਦਾ ਨਾ, ਬਾਹਰ ਨਹੀਂ ਨਿਕਲਿਆ ਅੱਖ ਦੇ ਵਿੱਚ। ਨਾ ਕੋਈ ਚੁਭਨ ਹੁੰਦੀ ਹੈ, ਨਾ ਕੋਈ ਦਰਦ ਹੁੰਦਾ। ਸਵੇਰੇ ਉੱਠ ਕੇ ਦੇਖਿਆ ਤਾਂ ਅੱਖ ਦਾ ਇਹੋ ਜਿਹਾ ਹਾਲ ਹੋਇਆ ਪਿਆ ਸੀਗਾ। ਮੇਰੇ ਬੇਟੇ ਨੇ ਦੱਸਿਆ, ਕਹਿੰਦਾ ਤੁਹਾਡੇ ਮੰਮਾ ਖੂਨ ਆਇਆ ਪਿਆ ਲੱਗਦਾ ਵੀ ਅੱਖ ਦੇ ਵਿੱਚ, ਜਿਵੇਂ ਬਲੱਡ ਜਿਹਾ। ਫਿਰ ਉਸ ਤੋਂ ਬਾਅਦ ਅਸੀਂ ਦੋ ਜਗ੍ਹਾ ਤੇ ਦਵਾਈ ਲੈ ਕੇ ਆਏ ਹਾਂ। ਆਹ ਦੇਖੋ, ਚੱਲ ਰਿਹਾ ਕੰਮ ਸਫਾਈ ਦਾ। ਆਹ ਦੇਖੋ ਕਿੰਨਾ ਵਧੀਆ ਸਾਫ਼ ਸੁਥਰਾ ਹੋ ਗਿਆ। ਹਲੇ ਨਾ ਮੀਂਹ ਪੈ ਰਿਹਾ ਉੱਪਰ, ਉਹਦੀ ਝਲਕ ਜਿਹੀ ਦਿਖ ਰਹੀ ਹੈ। ਦੇਖੋ, ਹੈ ਨਾ ਸਾਫ਼। ਇਹ ਸੁੱਕੇ ਤੇ ਬਿਲਕੁਲ ਹੀ ਸਾਫ਼ ਹੋ ਜਾਣੀ ਹੈ। ਹਲੇ ਥੋੜ੍ਹਾ ਜਿਹਾ ਕੁ ਨਾ ਸੁੱਕਾ ਨਹੀਂ ਹੈਗਾ, ਗਿੱਲਾ ਗਿੱਲਾ ਹੈ।
ਉੱਤਰ ਗਈ ਹੁਣ ਪਾਣੀ ਇੱਧਰੋਂ, ਸਾਰੀ ਉਤਰੀ ਹੋਈ ਆ।
ਇੱਧਰੋਂ ਤਾਂ ਸਾਫ਼।
ਹੁਣ ਜਦ ਸੁੱਕਣਾ ਇਹ, ਸੁੱਕ ਕੇ ਸਹੀ ਹੋ ਜਾਣਾ। ਚੱਲ ਵੀ ਚੱਲ, ਪਾਣੀ ਪਿਲਾ ਯਾਰ, ਗੋਹਾ ਹਟਾ ਉਹਨਾਂ ਦਾ ਡੰਗਰਾਂ ਦਾ।
ਆ ਦੇਖੋ, ਭੰਗੂ ਸਾਹਿਬ ਵੀ ਜਮੇ ਭਿੱਜ ਗਏ, ਕਿਉਂਕਿ ਬਾਰਿਸ਼ ਇੰਨੀ ਹੋ ਰਹੀ ਆ।
ਬਾਰਿਸ਼ ਤਾਂ ਹੁਣ ਹੈ ਨਹੀਂ।
ਥੋੜ੍ਹੀ ਥੋੜ੍ਹੀ, ਥੋੜ੍ਹੀ ਥੋੜ੍ਹੀ ਕਣੀਆਂ ਤਾਂ ਦੇਖੋ ਪੈ ਰਹੀਆਂ, ਮੈਂ ਤੁਹਾਨੂੰ ਦਿਖਾਉਂਦੀ ਹਾਂ।
ਗਰਮੀ ਆ।
ਇੱਥੇ ਸਾਡੇ ਇੰਨੇ ਕੁ ਹਿੱਸੇ ਵਿੱਚ ਮਤਲਬ ਕਲੀ ਪਾਉਣ ਤੋਂ ਰਹਿ ਗਈ ਜੀ ਇੰਨੇ 'ਚ ਚੂਨਾ। ਇੱਕ ਥੈਲੀ ਹੋਰ ਲੱਗ ਜਾਂਦੀ, ਇੱਕ ਤਾਂ ਲੱਗ ਚੁੱਕੀ ਆ, ਘਟ ਗਈ ਹੁਣ ਇਹ। ਆਹ ਦੇਖੋ, ਇੰਨਾ ਇੰਨਾ ਹਿੱਸਾ ਅਸੀਂ ਬਿਨਾਂ ਉਹ ਤੋਂ ਕਲੀ ਤੋਂ ਕਰ ਰਹੇ ਹਾਂ। ਆਹ ਦੇਖੋ, ਮਤਲਬ ਬਿਨਾਂ ਕਲੀ ਪਾਏ ਇੱਦਾਂ ਹੀ ਧੋ ਰਹੇ ਹਾਂ। ਇਹ ਹਰਿਆਈ ਉੱਦਾਂ ਦੀ ਉੱਦਾਂ ਹੀ ਆ ਉਹਦੇ। ਚੌਥੇ ਪਾਈ ਸੀ ਅਸੀਂ ਨੇ ਕਣਕ ਸੁੱਕਣੀ, ਦੇਖੋ ਧੋ ਕੇ। ਕਣਕ ਸਾਡੀ ਸਾਰੀ ਓ ਪਾਣੀ ਦੇ ਵਿੱਚ ਭਿੱਜ ਗਈ, ਕਿਉਂਕਿ ਮੈਂ ਬਣਾ ਰਹੀ ਸੀ ਆਲੂ ਵਾਲੇ ਪਰੌਂਠੇ, ਮੇਰੇ ਹੱਥ ਤੇ ਪੈ ਗਈ ਦੇਖੋ ਤੇਲ, ਹੱਥ ਹੋ ਗਿਆ ਫੱਟੜ, ਕਣਕ ਵੀ ਵਿੱਚ ਭਿੱਜ ਗਈ, ਕਣਕ ਅੰਦਰ ਵੀ ਨਹੀਂ ਕਰ ਹੋਈ। ਦੇਖ ਲਿਆ ਜੀ, ਆਹ ਦੇਖੋ, ਇੰਨਾ ਸਾਰਾ ਮੇਰਾ ਹੱਥ ਵੀ ਜਲ ਗਿਆ। ਆਹ ਤਰਪਾਲ ਵੀ ਉਸੇ ਦਿਨ ਦਾ ਸੁੱਕਣਾ ਪਾਇਆ ਵਾ, ਜਿਸ ਦਿਨ ਸਾਡੀ ਕਣਕ ਗਿੱਲੀ ਹੋ ਗਈ ਸੀਗੀ। ਪੱਖਿਆਂ ਥੱਲੇ ਪਾਈ, 2 ਦਿਨ ਸੁਕਾਈ ਵੀ, ਪਰ ਸੁੱਕੀ ਨਹੀਂ ਹੈਗੀ। ਹੁਣ ਮੀਂਹ ਹਟਣ ਤੋਂ ਬਾਅਦ ਹੀ ਪਾਵਾਂਗੇ। ਆਹ ਦੇਖੋ ਜੀ, ਇੱਧਰ ਨੂੰ ਕਿੰਨਾ ਸਾਫ਼ ਹੋ ਗਿਆ ਅੱਗੇ ਨਾਲੋਂ। ਆਹ ਦੇਖੋ ਇੱਧਰ ਪੌੜੀਆਂ ਦਾ ਦੇਖੋ, ਪੌੜੀਆਂ ਪੌੜੀਆਂ ਰਹਿ ਗਈਆਂ, ਕਿਉਂਕਿ ਸਾਡੇ ਕੋਲ ਚੂਨਾ ਹੈ ਨਹੀਂ ਸੀ, ਖਤਮ ਹੋ ਗਿਆ। ਪੌੜੀਆਂ ਤੇ ਕਿੰਨਾ ਜ਼ਿਆਦਾ ਕਾਲਾ ਪਿਆ, ਇੱਧਰੋਂ ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਜਦੋਂ ਸੁੱਕ ਜੂਗਾ ਦੇਖਿਓ ਬਿਲਕੁਲ ਸਾਫ਼ ਲੱਗਣਾ ਹੈ, ਹਾਲੇ ਤੁਹਾਨੂੰ ਗਿੱਲੇ ਕਰਕੇ ਲੱਗਦਾ। ਆਹ ਪੌੜੀਆਂ ਦੇਖੋ ਕਿਸ ਤਰ੍ਹਾਂ ਕਾਲੀਆਂ ਹੋਈਆਂ ਪਈਆਂ, ਦੇਖੋ। ਇੱਕਣੇ ਵਿਹੜਾ ਸੀਗਾ ਥੱਲੇ ਤੇ ਕਾਲਾ ਹੋਇਆ ਵਾ, ਹੁਣ ਤਾਂ ਕਾਫੀ ਜ਼ਿਆਦਾ ਸਾਫ਼ ਹੋ ਗਿਆ ਬਿਲਕੁਲ। ਦੇਖੋ। ਹੁਣ ਇਹ ਤੁਹਾਨੂੰ ਅਸੀਂ ਸੁੱਕਣ ਤੋਂ 2-3 ਦਿਨਾਂ ਮਗਰੋਂ ਵੀ ਦਿਖਾਵਾਂਗੇ, ਅੱਜ ਵੀ ਤੁਹਾਨੂੰ ਦਿਖਾਤਾ ਸੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ।